ਹਾਂਜੀ ਪ੍ਰਧਾਨ ਜੀ, ਇੱਕ ਵਾਰਡ ਨੰਬਰ 2 ਦੇ ਵਿੱਚ ਜਿਹੜਾ ਵਾ ਇੱਕ ਕੋਠਿਆਂ ਦਾ ਮਸਲਾ ਸੀ, ਕੀ ਉਹ ਮਸਲਾ ਦੱਸਿਓ ਮਾੜਾ ਸਾਨੂੰ।
ਉਹ ਮਸਲਾ ਹੈ ਜੀ, ਨਵੀਂ ਫਾਈਲ ਸੀ ਉਹਦੀ।
ਹਾਂਜੀ ਹਾਂਜੀ।
ਨਵੀਆਂ ਫਾਈਲਾਂ ਦੇ ਵਿੱਚ ਉਹਦੀ ਫਾਈਲ ਰਿਜੈਕਟ ਹੋ ਗਈ ਆ।
ਹਾਂਜੀ ਹਾਂਜੀ।
ਉਹ ਫਾਈਲਾਂ ਰਿਜੈਕਟ ਉੱਤੋਂ ਸਾਰੀਆਂ ਕਰਤੀਆਂ ਨੇ, ਕੋਈ ਵੀ ਫਾਈਲ ਨਹੀਂ ਰਹਿਣ ਦਿੱਤੀ। ਫਿਰ ਵੀ ਮੈਂ ਉਹਨਾਂ ਦੀ ਪੂਰੇ ਤੌਰ 'ਤੇ ਜਾਂਚ ਕਰਾਵਾਂਗਾ। ਜੇ ਕੋਈ ਉਹਨਾਂ ਦਾ ਹੋਇਆ, ਆਪਾਂ ਮਸਲਾ ਹੱਲ ਕਰਾਵਾਂਗੇ। ਜੇ ਬਣਦੀ ਜੋ ਵੀ ਹੋਇਆ, ਆਪਾਂ ਬਣਦਾ ਜ਼ੋਰ ਲਾ ਕੇ ਉਹਨਾਂ ਨੂੰ ਕੁਛ ਨਾ ਕੁਛ ਦਵਾਉਣ ਦੀ ਕੋਸ਼ਿਸ਼ ਕਰਾਂਗੇ।
ਕਾਫੀ ਗਰੀਬ ਪਰਿਵਾਰ ਵਾ ਸੰਬੰਧ ਰੱਖਦੇ ਵਾ, ਕੋਈ ਉਹਨਾਂ ਦੀ ਹੋਰ ਮਦਦ ਆਪਾਂ ਕਰਾ ਸਕਦੇ ਵੱਧ ਤੋਂ ਵੱਧ?
ਜੋ ਵੀ ਵੱਧ ਤੋਂ ਵੱਧ ਹੋਏਗੀ, ਉਹਨਾਂ ਨਾਲ ਕਰਾਵਾਂਗੇ ਉਹਨਾਂ ਦੀ ਮਦਦ। ਜੇ ਮਤਲਬ ਜੇ ਮੇਰੇ ਨੌਲੇਜ 'ਚ ਇਹ ਗੱਲ ਹੋਊ ਕੋਈ, ਆਪਾਂ ਵੱਧ ਤੋਂ ਵੱਧ ਉਹਨਾਂ ਦਾ ਕੁਛ ਨਾ ਕੁਛ ਸਹਾਇਤਾ ਕਰਾਵਾਂਗੇ, ਸਰਕਾਰ ਤੋਂ ਵੀ ਕਰਾਵਾਂਗੇ, ਐਮਐਲਏ ਸਾਹਿਬ ਨੂੰ ਵੀ ਆਖਾਂਗੇ ਕੁਛ ਨਾ ਕੁਛ ਇਹਨੂੰ ਵੀ ਕਰੀਏ। ਜੇ ਇਹਨਾਂ ਦੀ ਫਾਈਲ ਰਿਜੈਕਟ ਆ ਤੇ ਆਪਾਂ ਪਾਸ ਕਰਾਈਏ, ਪਾਸ ਕਰਾ ਕੇ ਕੁਛ ਨਾ ਕੁਛ ਆਪਾਂ ਪਾਵਾਂਗੇ।
ਧੰਨਵਾਦ। ਕੀ ਨਾਂ ਤੁਹਾਡਾ ਜੀ?
ਗੁਰਜੰਟ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਮੈਂ ਇਹੋ ਬੇਨਤੀ ਕਰਨਾ ਚਾਹੁੰਦਾ, ਜਦੋਂ ਐਮਐਲਏ ਸਾਹਿਬ ਮੇਰੇ ਘਰੇ ਆਏ ਸੀ, ਗੁਰਜੰਟ ਸਿੰਘ ਦੇ ਘਰੇ ਆਏ ਸੀ, ਅਸੀਂ ਮੌਕੇ 'ਤੇ ਇਹਨਾਂ ਦਾ ਘਰ ਵਿਖਾਇਆ ਸੀ ਵੀਰ ਜੀ ਵੀ ਸਾਨੂੰ ਧੁੰਨ ਸਾਹਿਬ।
ਇਹਦਾ ਨਾਂ ਕੀ ਸੀ? ਅੱਛਾ।
ਹਾਂਜੀ, ਅਤੇ ਅਸੀਂ ਉਹਨਾਂ ਨੂੰ ਮੌਕੇ 'ਤੇ ਵੀ ਅਸੀਂ ਪਹਿਲੋਂ ਆਪਦੇ ਘਰੇ ਬਾਅਦ 'ਚੋਂ ਖੜ੍ਹਿਆ, ਪਹਿਲੋਂ ਉਹਨਾਂ ਨੂੰ ਇਹ ਮੌਕਾ ਵਿਖਾਇਆ ਸੀ ਵੀ ਐਮਐਲਏ ਸਾਹਿਬ ਹਰਜੀਤ ਸਿੰਘ ਨੂੰ ਵੀ ਐਮਐਲਏ ਸਾਹਿਬ, ਸਾਨੂੰ ਕੋਈ ਜੰਜ ਘਰ ਨਹੀਂ ਚਾਹੀਦਾ, ਕੋਈ ਸਹੂਲਤ ਨਹੀਂ ਚਾਹੀਦੀ, ਸਾਨੂੰ ਬਸ ਆਹ ਗਰੀਬ ਦਾ ਘਰ ਬਣਨਾ ਚਾਹੀਦਾ। ਉਦੋਂ ਸਾਡੇ ਨਾਲ ਵਾਅਦਾ ਕਰਕੇ ਗਏ ਆ ਵੀ ਗੁਰਜੰਟ ਸਿੰਘ ਜਿੱਦਣ ਮੈਂ ਬਣ ਗਿਆ, 15 ਦਿਨਾਂ ਬਾਅਦ ਇਹਨਾਂ ਦਾ ਕਮਰਾ ਪਾ ਦੂੰਗਾ ਮੈਂ।
ਬਾਅਦ ਵਿੱਚ ਗੱਲ
ਬਾਅਦ ਵਿੱਚ ਇੱਥੇ ਆਏ, ਛੱਪੜ ਕੰਢੇ ਆਏ ਸੀ ਖੂਹ ਲਾਗੇ, ਅਤੇ ਖੂਹ ਲਾਗੇ ਅਸੀਂ ਪੁੱਛਿਆ ਵੀ ਹਾਂਜੀ ਸਰ, ਵੀ ਤੁਸੀਂ ਮਸਲਾ ਹੱਲ ਨਹੀਂ ਕੀਤਾ। ਅੱਗੋਂ ਸਾਨੂੰ ਕਹਿ ਗਿਆ ਵੀ ਉਹਨੂੰ ਪੁੱਛ ਲਓ ਮੰਗਿਆ ਦੂਜੇ ਨੂੰ, ਕਮੇਟੀ ਘਰ ਵਾਲੇ ਨੂੰ।
ਕਮੇਟੀ ਘਰ ਵਾਲੇ ਬਿੱਟੂ?
ਹਾਂਜੀ, ਬਿੱਟੂ ਨੂੰ ਪੁੱਛ ਲਓ। ਅਤੇ ਉਹਦੇ ਕੋਲ ਅਸੀਂ ਗਏ ਅਤੇ ਉਹਨੇ ਸਾਡੀ ਗੱਲ ਨਹੀਂ ਧਿਆਨ ਨਾਲ ਸੁਣੀ ਅਤੇ ਉਹ ਅੱਗੋਂ ਦਾ ਰਿਜ਼ਲਟ ਹੋ ਗਿਆ। ਇੱਕ ਵਾਰੀ ਉਹਨੇ ਕਿਹਾ ਵੀ ਇਹਨਾਂ ਦਾ ਨਾਮ ਬੋਲਿਆ ਨੈੱਟ 'ਤੇ, ਅਤੇ ਬਾਅਦ 10 ਕੁ ਦਿਨਾਂ ਬਾਅਦ ਗਿਆ ਅਤੇ ਉਹਦਾ ਰਿਜ਼ਲਟ ਹੋ ਗਈਆਂ ਸਾਰੀਆਂ ਫਾਈਲਾਂ।
ਤੁਸੀਂ ਨਾਲ ਗਏ ਜਿਹੜੇ?
ਹਾਂਜੀ, ਮੈਂ ਨਾਲ ਗਿਆ ਜੀ, ਮੈਂ ਅਤੇ ਬਾਬਾ ਹਰਜੀਤ ਸਿੰਘ ਗਏ ਹਾਂ।
ਕੀ ਹੁਣ ਅਪੀਲ ਕੀ ਕਰਨੀ ਚਾਹੁੰਦੇ?
ਅਪੀਲ ਇਹੋ ਕਰਨਾ ਚਾਹੁੰਦੇ ਵੀ ਮਾਤੜ ਦਾ ਘਰ ਬਣ ਜੇ, ਬਹੁਤ ਮੰਦਾ ਹਾਲ ਆ ਵਿਚਾਰਾ, ਕਿਸੇ ਟਾਈਮ ਰੋਟੀ ਵੀ ਨਹੀਂ ਪੱਕਦੀ ਇਹਨਾਂ ਘਰੇ ਜੀ, ਇੰਨੀ ਜ਼ਿਆਦਾ ਤੰਗੀ ਆ ਵਿਚਾਰੇ ਦੇ ਘਰੇ, ਅਤੇ ਜੇ ਕੋਈ ਨਹੀਂ ਇਹਨਾਂ ਦੀ ਬਾਂਹ ਫੜਨ ਦਿਆ ਜੀ। ਸਾਰੇ ਵਾਅਦੇ ਕਰਕੇ ਚੱਲ ਜਾਂਦੇ ਆ। ਮੈਂ ਖੁਦ ਇਹਦੇ ਕਾਰਨ ਹੀ ਉਹਨੂੰ ਘਰੇ ਸੱਦਿਆ ਸੀ ਧੁੰਨ ਸਾਹਿਬ ਨੂੰ ਵੀ ਚੱਲ ਵੀਰ ਦਾ ਕਮਰਾ ਬਣ ਜੂਗਾ, ਅਤੇ ਨਹੀਂ ਵੀਰ ਦਾ ਕੋਈ ਮਸਲਾ ਹੱਲ ਨਹੀਂ ਹੋਇਆ। ਸਾਡੀ ਇਹੋ ਹੀ ਬੇਨਤੀ ਆ ਵੀਰ ਅੱਗੇ ਵੀ ਵੀਰ ਦਾ ਕਮਰਾ ਬਣ ਜੇ। ਆਹ ਨਿੱਕੇ ਨਿੱਕੇ ਜਵਾਕ ਕਹਿੰਦੇ ਰੁਲਦੇ ਰਹਿੰਦੇ ਆ, ਜਦੋਂ ਮੀਂਹ ਪੈਂਦਾ ਕੋਈ ਘਰੇ ਨਹੀਂ ਵਾੜਦਾ ਜੋ ਬੱਚਿਆਂ ਨੂੰ।
ਇੱਥੋਂ ਤੱਕ ਸਾਡੇ ਘਰ ਪਾਣੀ ਦੀ ਸਹਾਇਤਾ ਨਹੀਂ।
ਪਾਣੀ ਦੀ ਵੀ ਨਹੀਂ ਸਹਾਇਤਾ ਹੈਗੀ, ਬੋਰ ਵੀ ਨਹੀਂ ਹੈਗਾ ਇਹਨਾਂ ਦੇ ਘਰੇ।
ਹਾਂਜੀ, ਕੀ ਨਾਂ ਭੈਣ ਜੀ ਤੁਹਾਡਾ?
ਵੀਰ ਜੀ, ਮੇਰਾ ਨਾਮ ਮਨਪ੍ਰੀਤ ਕੌਰ ਆ।
ਹਾਂਜੀ, ਕੀ ਪਰੇਸ਼ਾਨੀ ਦਿੱਕਤ ਆ ਰਹੀ ਦੱਸੋ।
ਪਰੇਸ਼ਾਨੀ ਸਾਨੂੰ ਇਹ ਆ ਵੀ ਸਾਡੇ ਘਰ ਦੇ ਹਾਲਾਤ ਵੇਖੋ, ਆਦਮੀ ਮੇਰਾ ਉਹ ਵੀ ਢਿੱਲਾ ਮੱਠਾ ਰਹਿੰਦਾ, ਸੱਸ ਮੇਰੀ ਉਹ ਵੀ ਬਜ਼ੁਰਗ ਆ।
ਕਿੰਨੇ ਬੱਚੇ ਤੁਹਾਡੇ?
ਪੰਜ ਧੀਆਂ ਮੇਰੀਆਂ।
ਧੀਆਂ।
ਹਾਂਜੀ, ਤੇ ਹੋਰ ਮੇਰਾ ਕੋਈ ਨਹੀਂ ਹੈਗਾ, ਕੋਈ ਭੈਣ ਭਰਾ ਨਹੀਂ ਲਾਗਾ ਕਰਦਾ। ਇੱਥੋਂ ਤੱਕ ਮੇਰੇ ਘਰ ਪਾਣੀ ਦੀ ਸਮੱਸਿਆ ਵੀ ਨਹੀਂ, ਕਿਤੇ ਰੋਟੀ ਦਾ ਵੀ ਨਹੀਂ ਇੰਤਜ਼ਾਮ ਹੁੰਦਾ ਕਈ ਮੌਕੇ। ਅੱਜ ਵੀ ਹਾਲੇ ਤੱਕ ਅਸੀਂ ਚਾਹ ਪਾਣੀ ਤੋਂ ਬੈਠੇ ਹੋਏ ਮੇਰੇ ਬੱਚੇ, ਨਾ ਘਰ ਸਾਡੇ ਸੌਦਾ ਨਹੀਂ ਹੈਗਾ, ਕੁਛ ਨਹੀਂ ਹੈਗਾ ਇਸ ਟਾਈਮ 'ਤੇ ਵੀਰ ਜੀ। ਅਸੀਂ ਬਹੁਤ ਮਾੜੇ ਹਾਲਾਤ ਕੱਟਣ ਦੇ ਹੋਏ ਵਾਂ।
ਹਾਂਜੀ।
ਬੰਦਾ ਆਦਮੀ ਮੇਰਾ ਵੀ ਢਿੱਲਾ ਮੱਠਾ ਵਾ। ਤੇ ਅਸੀਂ ਇਹ ਕਹਿੰਦੇ ਵੀ ਸਾਡੀ ਕੋਈ ਸਹਾਇਤਾ ਕਰੇ, ਕੋਈ ਮਦਦ ਕਰੇ ਸਾਡੀ। ਬਹੁਤ ਜ਼ਿਆਦਾ ਸਾਡੇ ਹਾਲਾਤ ਮਾੜੇ ਚੱਲਦੇ ਪਏ ਵੀਰ ਜੀ।
ਜਿਸ ਤਰ੍ਹਾਂ ਕੋਠੇ ਦੀ ਗੱਲ ਹੋ ਰਹੀ, ਕੋਠਾ ਕੋਈ ਵੇਖਣ।
ਹਾਂਜੀ, ਕੋਠੇ ਵਾਸਤੇ ਅਸੀਂ ਤਾਂ ਬਹੁਤ ਬਾਰਿਸ਼ਾਂ ਆਈਆਂ, ਅਸੀਂ ਕਿਸੇ ਦੇ ਘਰ ਜਾ ਕੇ ਸੌਂਦੇ ਰਹੇ ਹਾਂ ਬੱਚਿਆਂ ਨੂੰ ਲੈ ਕੇ, ਤੇ ਤੁਹਾਨੂੰ ਪਤਾ ਅਗਲੇ ਨਹੀਂ ਸੌਣ ਦਿੰਦੇ। ਹੁਣ ਵੀ ਸਾਡਾ ਕਮਰਾ ਡਿੱਗਣ ਵਾਲਾ ਵਾ ਛੱਤ ਉੱਤੋਂ, ਤੇ ਅਸੀਂ ਕਹਿੰਦੇ ਕੋਈ ਵੱਧ ਤੋਂ ਵੱਧ ਸਾਡੀ ਮਦਦ ਕਰ ਸਕਦਾ। ਕਮਰਾ ਸਾਡਾ ਖੁਦ ਤੁਸੀਂ ਵੇਖ ਸਕਦੇ ਜੋ।
ਜਿਸ ਤਰ੍ਹਾਂ ਕਿ ਹੜ੍ਹ ਆਏ ਸੀ, ਬੜੀ ਜ਼ਿਆਦਾ ਲੋਕ ਸੇਵਾ ਕਰਦੇ ਪਏ ਆ, ਤੁਹਾਨੂੰ ਕੀ ਅਪੀਲ ਕਰਨੀ ਚਾਹੀਦੀ ਦੱਸੋ?
ਹਾਂ, ਸਾਡੀ ਵੀ ਸਹਾਇਤਾ ਕਰੇ ਚਲੋ ਮਾਲਕ ਉਹਨਾਂ ਨੂੰ ਬਹੁਤ ਦੇਣ ਦਿਆ ਵਾ, ਸਾਡੇ ਵਾਸਤੇ ਵੀ ਕੋਈ ਆਵੇ ਵੀ ਮਦਦ ਕਰੇ ਵੀਰ।
ਠੀਕ।
ਮਾੜਾ ਜਿਹਾ ਅੰਦਰ ਵੇਖ ਕੇ ਆਓ ਕਮਰਾ ਸਾਡਾ ਕੀ ਹਾਲਾਤ ਬਣੇ ਪਏ ਆ। ਇੰਨੀ ਲੋਕਾਂ ਦੀ ਮਦਦ ਕੀਤੀ, ਸਾਡੇ ਵਾਸਤੇ ਵੀ ਕੋਈ ਵੀਰ ਸਾਡੇ ਕੋਲ ਪਹੁੰਚੇ ਜ਼ਰੂਰ।